ਹਾਂਜੀ ਦੋਸਤੋ, ਇੱਕ ਵਾਰ ਫੇਰ ਰਾਜਵੀਰ ਜਵੰਦਾ ਦੇ ਬਾਰੇ ਇਹੋ ਜਿਹੀਆਂ ਖਬਰਾਂ ਆ ਰਹੀਆਂ ਨੇ ਜਿਨ੍ਹਾਂ ਤੇ ਵਿਸ਼ਵਾਸ ਕਰਨਾ ਇੰਨਾ ਆਸਾਨ ਨਹੀਂ ਹੈ। ਕੁਝ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਜਿਹਦੇ ਵਿੱਚ ਇੱਕ ਬੱਚਾ ਦਿਖਾਇਆ ਜਾ ਰਿਹਾ ਹੈ। ਕੀ ਇਹ ਰਾਜਵੀਰ ਜਵੰਦਾ ਦਾ ਪੁਨਰਜਨਮ ਹੈ ਜਾਂ ਫਿਰ ਮੁੜ ਆਇਆ ਰਾਜਵੀਰ ਜਵੰਦਾ? ਕਈ ਐਸੇ ਸਵਾਲ ਜਿਨ੍ਹਾਂ ਸਵਾਲਾਂ ਦਾ ਜਵਾਬ ਪੂਰਾ ਪੰਜਾਬ ਮੰਗ ਰਿਹਾ ਹੈ। ਕੀ ਹੈ ਇਹਨਾਂ ਵਾਇਰਲ ਖਬਰਾਂ ਦੀ ਸੱਚਾਈ ਜਾਂ ਸਿਰਫ ਇੱਕ ਅਫਵਾਹਾਂ ਨੇ? ਇਸ ਪੂਰੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਆਪਾਂ ਕੀ ਕੁਝ ਚੱਲ ਰਿਹਾ ਸੋਸ਼ਲ ਮੀਡੀਆ ਤੇ ਰਾਜਵੀਰ ਜਵੰਦਾ ਬਾਰੇ। ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਹਰ ਉਸ ਖਬਰ ਦਾ ਖੰਡਨ ਕਰਦੇ ਹਾਂ ਜੋ ਰਾਜਵੀਰ ਜਵੰਦਾ ਦੇ ਖਿਲਾਫ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਵਾਇਰਲ ਪੰਜਾਬੀ ਅਪਡੇਟਸ ਤੇ। ਅੱਜ ਅਸੀਂ ਲੈ ਕੇ ਆਏ ਹਾਂ ਐਸੀ ਖਬਰ ਜਿਸ ਨੇ ਪੂਰੇ ਪੰਜਾਬ ਨੂੰ ਹੈਰਾਨ ਕਰ ਦਿੱਤਾ ਹੈ। ਰਾਜਵੀਰ ਜਵੰਦਾ, ਜਿਸ ਦਾ ਨਾਮ ਹਰ ਪੰਜਾਬੀ ਦੀ ਜ਼ੁਬਾਨ ਤੇ ਸੀ, ਹੁਣ ਉਸ ਦਾ ਨਾਮ ਦੁਬਾਰਾ ਖਬਰਾਂ ਵਿੱਚ ਹੈ। ਸੋਸ਼ਲ ਮੀਡੀਆ ਤੇ ਇੱਕ ਬੱਚੇ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਨੂੰ ਵੇਖ ਕੇ ਲੋਕ ਕਹਿ ਰਹੇ ਨੇ ਕਿ ਇਹ ਬੱਚਾ ਬਿਲਕੁਲ ਰਾਜਵੀਰ ਵਰਗਾ ਹੈ। ਬੱਚੇ ਦੀ ਚਿਹਰੇ ਦੀ ਬਣਾਵਟ, ਹਰ ਚੀਜ਼ ਵਿੱਚ ਲੋਕਾਂ ਨੂੰ ਰਾਜਵੀਰ ਦੀ ਛਵੀ ਦਿਖ ਰਹੀ ਹੈ। ਵੀਡੀਓ ਤੇ ਹਜ਼ਾਰਾਂ ਕਮੈਂਟ ਆ ਰਹੇ ਨੇ। ਕੋਈ ਕਹਿ ਰਿਹਾ ਹੈ ਕਿ ਰੂਹ ਕਦੇ ਨਹੀਂ ਮਰਦੀ ਤੇ ਕੋਈ ਕਹਿ ਰਿਹਾ ਹੈ ਇਹ ਸਿਰਫ ਇਤਫਾਕ ਹੈ। ਫੈਨਾਂ ਦਾ ਭਾਵਨਾਤਮਕ ਜੋੜ ਰਾਜਵੀਰ ਨਾਲ ਇੰਨਾ ਡੂੰਘਾ ਸੀ ਕਿ ਹਰ ਚਿਹਰੇ ਵਿੱਚ ਉਹ ਆਪਣੇ ਆਈਕੋਨ ਦੀ ਝਲਕ ਲੱਭ ਰਹੇ ਹਨ। ਕੁਝ ਲੋਕਾਂ ਨੇ ਤਾਂ ਇਸ ਬੱਚੇ ਦੇ ਘਰ ਤੱਕ ਜਾ ਕੇ ਵੀਡੀਓ ਬਣਾਈ। ਇਹ ਗੱਲ ਲੋਕਾਂ ਲਈ ਹੋਰ ਵੀ ਹੈਰਾਨੀ ਦਾ ਕਾਰਨ ਬਣੀ। ਹਾਲਾਂਕਿ ਇਸ ਖਬਰ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ ਫੈਨਾਂ ਲਈ ਇਹ ਉਮੀਦ ਦੀ ਨਵੀਂ ਕਿਰਨ ਬਣੀ ਹੋਈ ਹੈ। ਸੋਸ਼ਲ ਮੀਡੀਆ ਤੇ ਚਰਚਾ ਜ਼ੋਰਾਂ ਤੇ ਹੈ ਕਿ ਇਹ ਸੱਚਮੁੱਚ ਰਾਜਵੀਰ ਦਾ ਪੁਨਰਜਨਮ ਹੈ ਜਾਂ ਸਿਰਫ ਇੱਕ ਸੰਯੋਗ। ਤੁਸੀਂ ਕੀ ਸੋਚਦੇ ਹੋ, ਕੀ ਰੂਹਾਂ ਵਾਪਸ ਆਉਂਦੀਆਂ ਨੇ? ਕਮੈਂਟ ਕਰਕੇ ਦੱਸੋ ਤੇ ਹੋਰ ਖਬਰਾਂ ਲਈ ਜੁੜੇ ਰਹੋ ਵਾਇਰਲ ਪੰਜਾਬੀ ਅਪਡੇਟਸ ਤੇ। ਧੰਨਵਾਦ।